ਸ਼ਿਵ ਸੈਨਾ ਦੇ ਸੰਗਠਨ ਮੰਤਰੀ ਰਾਜਾ ਵਾਲੀਆ ਤੇ ਬੀਤੇ ਦਿਨ ਹੋਏ ਹਮਲੇ 'ਚ ਜਿੱਥੇ ਸ਼ਿਵ ਸੇਨਾ ਆਗੂ ਗੰਭੀਰ ਜ਼ਖਮੀ ਹੋਇਆ ਹੈ ਅਤੇ ਉਹ ਅੰਮ੍ਰਿਤਸਰ ਜ਼ੇਰੇ ਇਲਾਜ ਹੈ, ਉੱਥੇ ਹੀ ਇਸ ਮਾਮਲੇ 'ਚ ਪੁਲਿਸ ਵੱਲੋਂ ਵੀ ਹਮਲਾ ਕਰਨ ਵਾਲਿਆਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਸ਼ਿਵ ਸੇਨਾ ਆਗੂ ਅਤੇ ਸ਼ਿਵ ਸੈਨਿਕਾਂ ਨੇ ਐਸਐਸਪੀ ਬਟਾਲਾ ਦਫ਼ਤਰ ਦੇ ਅੱਗੇ ਇਕੱਠੇ ਹੋ ਬਟਾਲਾ ਪੁਲਿਸ ਅੱਗੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਉਠਾਈ। ਉੱਥੇ ਹੀ ਸ਼ਿਵ ਸੈਨਾ ਹਿੰਦੁਸਤਾਨ ਦੇ ਜ਼ਿਲ੍ਹਾ ਪ੍ਰਧਾਨ ਅਤੇ ਹੋਰਨਾਂ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਐਸਐਸਪੀ ਬਟਾਲਾ ਨਾਲ ਇਸ ਮਾਮਲੇ 'ਚ ਅੱਜ ਮੁਲਾਕਾਤ ਕੀਤੀ ਹੈ ਅਤੇ ਰਾਜਾ ਵਾਲੀਆ ਤੇ ਹਮਲਾ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ।
ਜੋ ਪਿਛਲੇ ਦਿਨ ਵਾਰਦਾਤ ਹੋਈ ਹੈ ਸਾਡੇ ਰਾਜਾ ਵਾਲੀਆ ਜੀ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹ ਘਟਨਾ ਨੂੰ ਨਾਲ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ। ਐਸਐਸਪੀ ਸਾਹਿਬ ਨੂੰ ਪੁੱਛਿਆ ਵੀ ਇਹ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਕਹਿੰਦੇ ਜੀ ਆਪਣੀ ਤਰਫੋਂ ਲੱਗੇ ਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ, ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਟਾਈਮ ਕਿਹਾ ਵੀ ਦੋ ਤਿੰਨ ਦਿਨ ਦੇ ਗੁਜ਼ਰਨਗੇ ਤੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ, ਉਸ ਤੋਂ ਬਾਅਦ ਜੋ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਏਜੰਡਾ ਹੋਏਗਾ, ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਂਕ ਬੰਦ ਕਰਾਉਣ ਦਾ ਜਾਂ ਐਸਐਸਪੀ ਸਾਹਿਬ ਦੇ ਬੂਹੇ ਅੱਗੇ ਬਹਿਣ ਦਾ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਅੱਗੇ ਨਾਲੋਂ ਕੰਡੀਸ਼ਨ ਉਹਨਾਂ ਦੀ ਠੀਕ ਹੈ, ਸੁਧਾਰ ਆਇਆ ਉਹਨਾਂ ਦੀ ਕੰਡੀਸ਼ਨ ਦੇ ਵਿੱਚ, ਅੱਗੇ ਨਾਲੋਂ ਬਹੁਤ ਫਰਕ ਹੈ। ਤੁਸੀਂ ਕਿੱਦਾਂ ਦੀ ਮੰਗ ਰੱਖਦੇ ਹੋ? ਅਸੀਂ ਮੰਗ ਰਹੇ ਹਾਂ ਵੀ ਜਿਹੜੇ ਦੋਸ਼ੀ ਨੇ ਜਲਦ ਤੋਂ ਜਲਦ ਅਰੈਸਟ ਹੋਣ ਚਾਹੀਦੇ। ਕਦੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਪਰਚਾ ਦਰਜ ਹੋਇਆ? ਹਾਂਜੀ, ਪਰਚਾ ਦਰਜ ਹੋਇਆ।
ਪ੍ਰਧਾਨ, ਪਿਛਲੇ ਦਿਨੀਂ ਵੀ ਵੇਖਿਆ ਕਿ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਵੇਖ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਤੁਹਾਨੂੰ ਹਾਥੀ ਗੇਟ, ਜੋ ਸਾਡੇ ਸੰਗਠਨ ਮੰਤਰੀ ਪੰਜਾਬ ਹੈ ਰਾਜਾ ਵਾਲੀਆ, ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਵਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ। ਤੇ ਉਸੇ ਸਿਲਸਿਲੇ ਵਿੱਚ ਅੱਜ ਆਪਾਂ ਮਿਲਣ ਵਾਸਤੇ ਐਸਐਸਪੀ ਸਾਹਿਬ ਨੂੰ ਆਏ ਸੀ। ਹੁਣ ਕਾਫੀ ਦਿਨ ਹੋ ਗਏ ਆ, ਇੱਕ ਹਫ਼ਤਾ ਬੀਤਣ ਦੇ ਬਾਵਜੂਦ ਵੀ ਜੋ ਅਪਰਾਧੀਆਂ ਨੂੰ ਆ ਹਜੇ ਤੱਕ ਨਾ ਗ੍ਰਿਫਤਾਰ ਕੀਤਾ ਗਿਆ ਵਾ, ਨਾ ਕੋਈ ਟਿਕਾਣਿਆਂ ਤੇ ਰੇਡ ਹੋਈ ਆ। ਪੁਲਿਸ ਕਹੀ ਜਾਂਦੀ ਹੈ ਕਿ ਆਪਾਂ ਜੀ ਉਹਨਾਂ ਨੂੰ ਲੱਭ ਰਹੇ ਆ ਜੀ, ਆਪਾਂ ਇਦਾਂ ਕਰ ਰਹੇ ਆ। ਤੇ ਅੱਜ ਆਪਾਂ ਪ੍ਰੈਸ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਜੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਸ਼ਿਵ ਸੈਨਾ ਹਿੰਦੁਸਤਾਨ ਰੂਪਰੇਖਾ ਬਣਾ ਕੇ ਤੇ ਸੜਕਾਂ ਤੇ ਉਤਰੇਗੀ। ਕੁਝ ਹੀ ਦਿਨਾਂ ਤੱਕ ਆਪਾਂ ਮੰਤ- ਸਾਡੇ ਰਾਜਾ ਵਾਲੀਆ ਮੰਤਰੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਕਿ ਆਪਾਂ ਤਿੰਨ ਚਾਰ ਦਿਨ ਦਾ ਹੋਰ ਟਾਈਮ ਦੇਵਾਂਗੇ ਪੁਲਿਸ ਨੂੰ, ਜੇ ਨਾ ਹੋਇਆ ਤਾਂ ਆਪਾਂ ਸੜਕਾਂ ਤੇ ਉਤਰਾਂਗੇ। ਪੁਲਿਸ ਖਿਲਾਫ ਕੋਈ ਸੱਤ ਕੁ ਜਣਿਆਂ ਮ- ਦਾ ਮਾਮਲਾ ਕੀਤਾ ਗਿਆ ਵਾ ਤੇ ਬਾਕੀ ਅਣਪਛਾਤੇ ਆ ਦਸ ਪੰਦਰਾਂ। ਗ੍ਰਿਫਤਾਰੀ ਨਹੀਂ ਹੋਈ। ਉਸੇ ਮਸਲੇ 'ਚ ਅੱਜ ਆਪਾਂ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ।
ਰਾਜਾ ਵਾਲੀਆ ਨੂੰ ਭਾਰੀ ਕੰਡੀਸ਼ਨ ਕਿੱਦਾਂ ਦੀ ਹੈ?
ਹੁਣ ਕਾਫੀ ਅੱਗੇ ਨਾਲੋਂ ਸੁਧਾਰ ਆ ਤੇ ਉਹਨਾਂ ਨਾਲ ਚੱਲ ਰਹੀ ਹੈ ਗੱਲਬਾਤ ਤੇ ਦੋ ਤਿੰਨ ਦਿਨ ਦਾ ਆਪਾਂ ਫਿਰ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਜੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰ ਨਾ ਕੀਤਾ ਗਿਆ ਤੇ ਆਪਾਂ ਸੜਕਾਂ ਤੇ ਉਤਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।